ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ, ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ। ਦੋ ਪਿੰਡ ਹੈ ਦੋਸਤੋ ਛੋਟੇ ਛੋਟੇ, ਨੱਥੇ ਵਾਲਾ ਨਵਾਂ ਤੇ ਪੁਰਾਣਾ। ਵੀਡੀਓ ਅੱਜ ਆਪਾਂ ਨੱਥੇ ਵਾਲਾ ਪੁਰਾਣੇ ਚੋਂ ਬਣਾ ਰਹੇ ਹਾਂ ਤੇ ਨਵਾਂ ਨੱਥੇ ਵਾਲਾ ਵੀ ਇਹਦੇ ਬਿਲਕੁਲ ਨੇੜੇ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਅੰਦਰਲੇ ਪਾਸੇ ਗਾਵਾਂ ਜਿਹੜੀਆਂ ਉਹ ਕਾਫੀ ਸਾਰੀਆਂ ਬੱਧੀਆਂ ਹੋਈਆਂ, ਪਰਲੇ ਪਾਸੇ ਸ਼ੈੱਡ ਤੁਹਾਨੂੰ ਨਜ਼ਰ ਆਉਂਦਾ ਹੋਣਾ। ਉਹਨਾਂ ਦੇ ਵਿੱਚੋਂ ਦੋ ਨਗ ਅੱਜ ਅਸੀਂ ਇਹ ਬਾਹਰ ਕੱਢੇ, ਜਿਹਦੇ 'ਚ ਤੋਕੜ ਗੱਭਣ ਗਾਂ ਵਿਕਰੀ ਵਾਸਤੇ ਆ ਤੇ ਇੱਕ ਇੱਧਰ ਵੈੜ ਫਿਰਦੀ ਹੈ, ਵੱਛੀ ਫਿਰਦੀ ਹੈ, ਵੀ ਬਾਈ ਨੇ ਵੇਚਣੀ ਹੈ। ਵੈਸੇ ਵੈੜਾਂ ਦੱਸੋ ਵੱਛੀਆਂ ਜਿਹੜੀਆਂ ਉਹ ਤਿੰਨ ਸੀ, ਜਿਹਦੇ 'ਚ ਇੱਕ ਇਹ ਵੀ ਵੱਛੀ ਤੇ ਇੱਕ ਨਾਲ ਪਰਲੇ ਪਾਸੇ ਵੱਛੀ ਖੜੀ ਹੈ। ਸੋ ਮੇਨ ਤਾਂ ਤੁਹਾਨੂੰ ਇਹ ਦੋ ਨਗ ਹੀ ਦਿਖਾਊਂਗਾ, ਪਰ ਇਹਨਾਂ ਦੋਵਾਂ ਚੋਂ ਵੀ ਜੇ ਕੋਈ ਵੱਛੀ ਤੁਹਾਨੂੰ ਪਸੰਦ ਆਵੇ ਤਾਂ ਬਾਈ ਕਹਿੰਦਾ ਸੀ ਵੀ ਆਪਾਂ ਮੇਨ ਇੱਕ ਵੱਛੀ ਤੇ ਇੱਕ ਗਾਂ ਵੇਚਣੀ ਆ, ਥੋੜਾ ਜਿਹਾ ਜਗ੍ਹਾ ਬਣਾਉਣੀ ਹੈ, ਸਪੇਸ ਬਣਾਉਣੀ ਹੈ ਘਰੇ, ਗਾਂ ਸਿਆਲ ਆ ਗਿਆ ਕਰਕੇ ਪਸ਼ੂ ਜਿਵੇਂ ਮੱਝਾਂ ਖੜੀਆਂ ਉਹ ਅੰਦਰ ਜਾਣਗੀਆਂ ਸ਼ੈੱਡ ਦੇ ਥੱਲੇ। ਸੋ ਮੈਂ ਵੀਡੀਓ ਦੇ ਵਿੱਚ ਇਹ ਗਾਂ ਤੇ ਇਹ ਵੱਛੀ ਤੁਹਾਨੂੰ ਦਿਖਾ ਦੂੰਗਾ, ਲਾਸਟ ਤੱਕ ਵੀਡੀਓ ਦੇਖਿਓ। ਬੇਨਤੀ ਹੈ ਵੀ ਜਿਹਨੇ ਵੱਛੀ ਖਰੀਦਣੀ ਹੈ ਉਹ ਵੀ ਉਹਦਾ ਹੱਕ ਆ ਵੀ ਉਹ ਬੇਸ਼ੱਕ ਅੰਦਰੋਂ ਵੀ ਚੈੱਕ ਕਰਾ ਕੇ ਲਿਜਾਵੇ ਵੱਛੀ ਨੂੰ, ਤੇ ਜਿਹੜੀ ਗਾਂ ਇਹ ਵੀ ਗੱਭਣ ਚੈੱਕ ਕਰਵਾ ਕੇ ਲਿਜਾਇਓ। ਵੈਸੇ ਤੁਹਾਨੂੰ ਤਰੀਕ ਦੱਸ ਦਿਆਂਗੇ ਜਾਂ ਟਾਈਮ ਦੱਸ ਦੂਗਾ ਬਾਈ ਵੀ ਕਿੰਨੇ ਚਿਰ ਟਾਈਮ ਦੀ ਗਾਂ ਗੱਭਣ ਹੈਗੀ ਹੈ, ਪਰ ਚੈੱਕ ਪਾਸ ਇੱਥੇ ਹੀ ਕਰਾ ਲਿਓ, ਕਿਉਂਕਿ ਉਸ ਤੋਂ ਬਾਅਦ ਚ ਲਾਂਭਾ ਕਿਸੇ ਕਿਸਮ ਦਾ ਤੁਸੀਂ ਦਿਓ ਤਾਂ ਉਹ ਚੰਗੀ ਗੱਲ ਨਹੀਂ ਹੋਊਗੀ, ਕਿਉਂਕਿ ਤੁਸੀਂ ਪੈਸੇ ਲਾਉਣੇ ਆ ਤਾਂ ਉਹ ਤੋਂ ਪਹਿਲਾਂ ਤੁਹਾਡਾ ਹੱਕ ਹੈ ਵੀ ਤੁਸੀਂ ਆਪਦੀ ਚੀਜ਼ ਦੀ ਨਿਰਖ ਪਰਖ ਕਰੋ। ਆਓ ਮਿਲਦੇ ਹਾਂ ਬਾਈ ਨੂੰ ਪਹਿਲਾਂ ਵੱਛੀ ਬਾਰੇ ਤੇ ਫਿਰ ਗਾਂ ਬਾਰੇ ਥੋੜੀ ਜਾਣਕਾਰੀ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਬਈ ਸਤਿ ਸ਼੍ਰੀ ਅਕਾਲ ਜੀ। ਨਾਂ ਸੁਖਦੀਪ ਸਿੰਘ ਜੀ।
ਸੁਖਦੀਪ ਬਾਈ, ਅੱਜ ਆਪਾਂ ਦੋ ਇਹ ਨਗ ਵੇਚਣ ਲੱਗੇ ਆ, ਜਗ੍ਹਾ ਤੰਗ ਹੋ ਗਈ ਅੰਦਰ, ਹੁਣ ਸਿਆਲਾਂ ਦੇ ਵਿੱਚ ਫਿਰ ਪਸ਼ੂ ਦਿੱਕਤ ਆਊਗੀ ਹੈ ਨਾ।
ਹਾਂਜੀ ਬਈ। ਹਾਂਜੀ ਬਈ, ਉਹ ਗਰਮੀਆਂ 'ਚ ਤਾਂ ਸਰੀ ਗਿਆ ਬਈ, ਇੱਥੇ ਥਾਂ ਖੁੱਲਾ ਸੀਗਾ, ਦਰਖਤਾਂ ਦਰੁਖਤਾਂ ਥੱਲੇ ਬਹਿ ਜਾਂਦੀਆਂ, ਪੱਠੇ ਸ਼ਾਮ ਨੂੰ ਪਾ ਦਈਦੇ, ਵਹਿੜਾਂ ਖੁੱਲੀਆਂ ਫਿਰਦੀਆਂ ਰਹਿੰਦੀਆਂ।
ਹੂੰ ਹੂੰ ਠੀਕ ਹੈ,
ਸਿਆਲਾਂ 'ਚ ਹੁਣ ਉੱਥੇ ਫਿਰ ਸ਼ੈੱਡ 'ਚ ਥਾਂ ਥੋੜਾ, ਤੇ ਪਿਛਲੀ ਵਾਰੀ ਮੈਂ ਪਸ਼ੂ ਥੋੜੇ ਵਧਾਤੇ ਸੀ, ਉਹਦੇ 'ਚੋਂ ਇੱਕ ਗਾਂ ਦੀ ਮੇਰੀ ਪੂਛ ਕੱਟੀ ਗਈ ਸੀਗੀ, ਉਹਦੇ ਕਰਕੇ ਆਪਾਂ ਹੁਣ ਉਦੋਂ ਆਪਾਂ ਨੂੰ ਆਏ ਆ ਵੀ ਦੋ ਪਸ਼ੂ ਕੱਢ ਦਈਏ ਤਾਂ ਵਧੀਆ ਰਹੂਗਾ।
ਅੱਛਾ ਠੀਕ ਹੈ, ਵੀ ਗਿਣਤੀ ਲਿਮਟ ਹੀ ਰੱਖੀ ਗਈ ਹੈ।
ਹਾਂਜੀ।
ਅੱਛਾ, ਵੱਛੀਆਂ ਤਿੰਨ ਐ ਇਸ ਟਾਈਮ ਤੇਰੇ ਕੋਲ, ਵੈਸੇ ਇਹਨਾਂ ਚੋਂ ਇੱਕ ਹੀ ਵੇਚਣੀ ਆ ਜਾਂ?
ਨਹੀਂ, ਉਹ ਪਰਲੀ ਵੱਛੀ ਬਈ ਵਿਕੀ ਵੀ ਆ, ਇਹਨਾਂ ਦੋਵਾਂ ਚੋਂ ਇੱਕ ਵੇਚ ਦਾਂਗੇ ਜਿਹੜੀ ਪਸੰਦ ਆ ਗਈ ਬਾਈ ਦੇ ਕਿਸੇ ਦੇ, ਦੋਵਾਂ ਚੋਂ ਇੱਕ।
ਠੀਕ ਹੈ। ਉਹ ਵੈਸੇ ਵੀਡੀਓ 'ਚ ਹੁਣ ਆਪਾਂ ਇਹੀ ਦਿਖਾਵਾਂਗੇ ਕਿਉਂਕਿ ਨਵਾਈ ਇਹੀ ਆ ਨਾ।
ਹਾਂਜੀ, ਇਹੀ ਨਵਾਈ ਹੈ ਜੀ।
ਠੀਕ ਹੈ, ਉਹ ਲੈ ਦੋਵਾਂ ਚੋਂ ਜਿਹੜੀ ਮਰਜ਼ੀ ਕੋਈ ਕਈ ਵਾਰਾਂ ਕਿਸੇ ਵੀਰ ਨੇ ਦੂਰ ਲਿਜਾਣੀਆਂ, ਉਹਨਾਂ ਦੋਨੇ ਹੀ ਖਰੀਦਣੀਆਂ ਚਾਹਵੇ ਤਾਂ ਦੇ ਦਿਆਂਗੇ ਫਿਰ।
ਹਾਂ, ਲੈ ਦੋਵਾਂ ਚੋਂ ਜਿਹੜੀ ਮਰਜ਼ੀ ਜਾਵੇ ਜੀ, ਕੋਈ ਗੱਲ ਨਹੀਂ ਬਾਈ ਜੀ, ਕਰ ਲਾਂਗੇ, ਕੋਈ ਗੱਲ ਨਹੀਂ ਜੀ।
ਠੀਕ ਹੈ। ਅੱਛਾ ਬਾਈ, ਵੱਛੀ ਇਹਦੀ ਉਮਰ ਕਿੰਨੀ ਹੋਊ ਅੰਦਾਜ਼ਾ, ਜਿਹੜੀ ਆਪਾਂ ਕਾਲੀ ਵੱਛੀ ਦਿਖਾ ਰਹੇ ਹਾਂ,
ਇਹਦੀ ਅੰਦਾਜ਼ਾ ਹੋਊਗੀ ਗਿਆਰਾਂ ਕੁ ਮਹੀਨਿਆਂ ਦੇ, ਸਾਲ ਦੇ ਜਾਣੀ ਕਿ ਕਰੀਬ ਹੋਊਗੀ ਜੀ।
ਤੇ ਜਿਹੜੀ ਪਰਲੇ ਪਾਸੇ ਡੱਬੀ ਵੱਛੀ ਹੈ,
ਖੀਰੀ ਵੱਛੀ ਆ, ਉਹ ਹੋਊਗੀ ਨੌਂ ਕੁ ਮਹੀਨਿਆਂ ਦੀ ਜੀ।
ਮਤਲਬ ਖੀਰੀਆਂ ਕਨਫਰਮ ਹੈ?
ਖੀਰੀਆਂ ਦੋਵੇਂ ਜੀ। ਹਾਂਜੀ, ਖੀਰੀਆਂ ਕਨਫਰਮ ਜੀ।
ਇਹਦਾ ਰੇਟ ਕੀ ਰੱਖਾਂਗੇ ਕਾਲੀ ਵੱਛੀ ਦਾ ਜਿਹੜੀ ਗਾਂ ਦੇ ਪਰਲੇ ਪਾਸੇ?
ਰੇਟ ਇਹਦਾ ਲੈਣ ਦੇਣੀ ਬਾਈ ਜੀ ਪੱਚੀ ਹਜ਼ਾਰ ਰੁਪਈਆ ਜੀ।
ਪੱਚੀ ਹਜ਼ਾਰ।
ਹਾਂਜੀ।
ਬੜਾ ਦਿਖਾ ਦਈਏ ਬਾਈ ਇਹਨੂੰ ਆਪਾਂ। ਦੋਸਤੋ ਰੇਟ ਇਹਦਾ ਪੱਚੀ ਹਜ਼ਾਰ ਆ। ਦੂਜੀ ਵੱਛੀ ਤੁਹਾਨੂੰ ਅਸੀਂ ਨਾਲ ਵੈਸੇ ਦਿਖਾਤੀ ਹੈ, ਜੇ ਕੋਈ ਵੀਰ ਉਹ ਖਰੀਦਣਾ ਚਾਹਵੇ ਭਾਵੇਂ ਉਹਦੇ ਲਈ ਕਾਲ ਕਰ ਲਓ। ਵੈਸੇ ਇੱਕ ਹੀ ਵੇਚਣ ਦਾ ਮੂਡ ਹੈ ਤੇ ਉਹ ਅਸੀਂ ਇਹ ਨਵਾ ਲਈ ਸੀਗੀ ਤੇ ਇਹ ਤੁਹਾਨੂੰ ਦਿਖਾ ਦਿੰਨੇ ਆ।
ਹੈ। ਖੀਰੀ ਬਾਈ ਦੇ ਦੱਸਣ ਮੁਤਾਬਕ ਇਹ ਅਸੀਂ ਨਹੀਂ, ਮੈਂ ਨਹੀਂ ਦੇਖੀ, ਪਰ ਬਾਈ ਨੇ ਕਿਉਂਕਿ ਉਮਰ ਛੋਟੀ ਆ ਤਾਂ ਨੈਚੁਰਲੀ ਖੀਰੀ ਹੋਣੀ ਹੈ, ਤੁਸੀਂ ਉਹ ਚੀਜ਼ ਦੇਖ ਵੀ ਸਕਦੇ ਹੋ।
ਖੀਰੀ ਹੈ ਜੀ, ਕਨਫਰਮ ਖੀਰੀ ਹੈ ਜੀ। ਹਾਂਜੀ
ਛੱਡ ਦਿਓ ਬਾਈ। ਪੱਚੀ ਹਜ਼ਾਰ ਦੀ ਇਹ ਵੱਛੀ ਮਿਲ ਜੂਗੀ, ਸੰਭੀ ਸੰਭਾਈ ਹੈ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਤੇ ਅੰਦਰੋਂ ਚੈੱਕ ਤੁਸੀਂ ਕਰਵਾ ਸਕਦੇ ਹੋ, ਤੁਹਾਡਾ ਹੱਕ ਬਣਦਾ ਤਸੱਲੀ ਕਰਨ ਦਾ। ਸੋ ਇਹ ਵੱਛੀ ਫੋਰ ਸੇਲ ਹੈ। ਇਹ ਤੋਂ ਇਲਾਵਾ ਇੱਕ ਤੋਕੜ ਗੱਭਣ ਗਾਂ ਹੈ ਬਾਈ। ਜਿਹੜੀ ਗੱਭਣ ਗਾਂ ਹੈ, ਕਿੰਨੇ ਚਿਰ ਦੀ ਗੱਭਣ ਹੈ ਇਸ ਟਾਈਮ?
ਹਾਂਜੀ ਵੀਰੇ, ਇਹ ਬਾਈ ਜੀ ਛੇ ਮਹੀਨਿਆਂ ਦੇ ਕਰੀਬ ਹੋਣ ਵਾਲੀ ਹੈ ਜੀ।
ਛੇਆਂ ਦੇ ਦੁੱਧ ਦਿੰਦੀ ਹੈ ਹੁਣ ਇਹ?
ਹਾਂਜੀ, ਯਾਨੀ ਕਿ ਸਾਢੇ ਪੰਜ, ਹਾਂਜੀ ਦੁੱਧ ਦਿੰਦੀ ਹੈ, ਸਾਢੇ ਪੰਜ ਦੀ ਮੰਨੋ, ਛੇਆਂ ਦੇ ਕਰੀਬ ਹੋਣ ਵਾਲੀ ਹੈ ਜੀ।
ਠੀਕ ਹੈ। ਅੱਛਾ, ਦੁੱਧ ਹੁਣ ਕਿੰਨਾ ਕੁ ਹੋਊਗਾ?
ਦੁੱਧ ਹੁਣ ਇਹਦੇ ਥੱਲੇ ਪੰਜ ਕਿੱਲੋ ਹੋਊਗਾ ਜੀ।
ਪੰਜ ਕਿਲੋ ਦੋਨੇ ਟਾਈਮ ਮਿਲਦੀ ਹੈ।
ਹਾਂਜੀ, ਦੋਨੇ ਟਾਈਮ ਮਿਲਦੀ ਹੈ ਜੀ।
ਕੀ ਭਾਅ ਰੱਖਦੇ ਹੋ ਇਹਦਾ ਬਾਈ?
ਇਹਦਾ ਬਾਈ ਜੀ ਸੰਤਾਲੀ ਹਜ਼ਾਰ ਰੁਪਈਆ ਜੀ।
ਇਹਨੂੰ ਵੀ ਤੋਰਿਓ। ਦੋਸਤੋ, ਰੇਟ ਸੰਤਾਲੀ ਹਜ਼ਾਰ ਹੈ, ਸਾਢੇ ਪੰਜਾਂ ਦੀ ਗੱਭਣ ਮੰਨ ਕੇ ਖਰੀਦ ਲਿਓ, ਪਰ ਪੌਣੇ ਛੇਆਂ ਦੇ ਆਸ-ਪਾਸ ਹੋਊਗੀ। ਪੰਜ ਕਿਲੋ ਦੁੱਧ ਹੈ। ਦੁੱਧ ਹੁਣ ਇਹ ਡਰਾਈ ਵਾਲਾ ਪੱਖ ਇਹਦਾ ਮੰਨੋ। ਉਹ ਉਧਰ ਨੂੰ ਕੰਧ ਵੱਲ ਨੂੰ ਲਿਜਾਇਓ ਬਾਈ ਸਿੱਧੀ।
ਜ਼ਰੂਰ ਬਾਈ ਜੀ।
ਹਵਾਨੇ ਦਾ ਰੁੱਖ ਤੁਸੀਂ ਇਹਦਾ ਹੁਣ ਇਸ ਤਰੀਕੇ ਨਾਲ ਦੇਖ ਸਕਦੇ ਹੋ, ਕੋਲੋਂ ਆ ਕੇ ਤੁਸੀਂ ਪਾਸ ਕਰੋਗੇ। ਸੋ ਇਹ ਗਾਂ ਵੀ ਫੋਰ ਸੇਲ ਹੈ, ਇਹਦਾ ਰੇਟ ਸੰਤਾਲੀ ਹਜ਼ਾਰ ਬਾਈ ਨੇ ਰੱਖਿਆ, ਤੋਕੜ ਗੱਭਣ ਗਾਂ। ਇਹ ਦੋ ਨਗ ਦੋਸਤੋ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਮੈਂ ਦਿਖਾਤੇ ਆ। ਤਸੱਲੀ ਕਰਿਓ, ਚੈੱਕ ਪਾਸ ਦੋਨਾਂ ਨੂੰ ਕਰਾ ਕੇ ਲੈ ਜਿਓ, ਕਿਉਂਕਿ ਇਹ ਗਾਂ ਵੀ ਜਿਹੜੀ ਉਹ ਗੱਭਣ ਤੁਹਾਨੂੰ ਕਨਫਰਮ ਹੋ ਜੂ। ਪੰਜ ਚਾਰ ਦਿਨ ਪਸ਼ੂ ਇੱਧਰ ਉੱਧਰ ਲੈ ਸਕਦਾ ਹੁੰਦਾ, ਕਈ ਵਾਰਾਂ ਦਿਨਾਂ ਦੇ ਵਿੱਚ ਫਰਕ ਪੈ ਜਾਂਦਾ, ਕੋਲੋਂ ਆ ਕੇ ਪਾਸ ਕਰਨਾ ਵੀ ਜ਼ਰੂਰੀ ਹੁੰਦਾ। ਸੋ ਇਹ ਦੋ ਨਗ ਅੱਜ ਦੀ ਇਸ ਵੀਡੀਓ 'ਚ ਬਾਈ ਸੁਖਦੀਪ ਦੇ ਕੋਲ ਨੱਥੇ ਵਾਲਾ ਪੁਰਾਣੇ ਦੇ ਵਿੱਚ ਵਿਕਾਊ ਸੀ, ਦੋਨੇ ਹੀ ਤੁਹਾਨੂੰ ਦਿਖਾਤੇ ਆ। ਤਸੱਲੀ ਤੁਸੀਂ ਕਰੋਗੇ ਤੇ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਤੇ ਇਹਦਾ ਥਣ ਹਵਾਨਾ ਐਵੇਂ ਦੇਖ ਲਓ, ਬੈਕ ਸਾਈਡ ਤੋਂ, ਸਾਈਡ ਤੋਂ ਵੀ ਹਵਾਨਾ ਤੁਸੀਂ ਇਸ ਤਰੀਕੇ ਨਾਲ ਇਹਦਾ ਦੇਖ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।